ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਜ਼ਿਆਦਾ ਖੁਸ਼ ਹਾਂ ਮੈਂ, ਕਿਉਂਕਿ ਸਾਡਾ ਅੱਜ Google ਦਾ AdSense Pin ਆ ਗਿਆ ਤੇ ਬਲਜਿੰਦਰ ਨੂੰ ਹਲੇ ਪਤਾ ਨਹੀਂ ਹੈਗਾ, ਗੁਰਮੇਹਰ ਨੂੰ ਮੈਂ ਦੱਸਤਾ ਸੀਗਾ ਤੇ ਤਾਂ ਕਰਕੇ ਵੀਡੀਓ ਬਣਾ ਰਿਹਾ। ਬਲਜਿੰਦਰ ਨੂੰ ਪਤਾ ਨਹੀਂ, ਉਹਨੂੰ ਸਰਪ੍ਰਾਈਜ਼ ਦਿੰਦੇ ਹੈਗੇ ਜਾ ਕੇ। ਆਜੋ ਭੱਜ ਕੇ। ਬਲਜਿੰਦਰ ਕਿਚਨ 'ਚ ਕੰਮ ਕਰ ਰਹੀ ਹੈ ਜੀ, ਉਹਨੂੰ ਦੱਸਦਾ ਨਹੀਂ ਹੈਗਾ।
ਇਹ ਕੀ ਆ?
ਇਹ ਪਿੰਨ ਆ ਗਿਆ Google ਦਾ ਆਪਣਾ।
ਇਹ ਕਦੋਂ ਆਇਆ?
ਇਹ ਅੱਜ ਦਫ਼ਤਰ 'ਚ ਫੜਾ ਗਿਆ ਸੀ ਡਾਕੀਆ।
ਤੂੰ ਦੱਸਿਆ ਹੀ ਨਹੀਂ ਮੈਨੂੰ।
ਦੱਸਣਾ ਕੀ ਸੀ, ਮੈਂ ਕਿਹਾ ਸਰਪ੍ਰਾਈਜ਼ ਦੇਵਾਂਗੇ, ਤਾਂ ਨਹੀਂ ਦੱਸਿਆ ਹੈਗਾ।
ਇਹ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ, ਨਾਲੇ ਸਾਡੇ YouTube family ਦਾ ਬਹੁਤ ਧੰਨਵਾਦ, ਇਹਨਾਂ ਨੇ ਸਾਨੂੰ ਸਾਥ ਦਿੱਤਾ, ਇੱਥੇ ਤੱਕ ਸਾਨੂੰ ਪਹੁੰਚਾਇਆ।
ਹੋਰ ਸਹੀ ਗੱਲ ਆ, ਜਿਨ੍ਹਾਂ ਨੇ ਸਾਨੂੰ ਇੰਨੇ ਜੋ ਕਰਤਾ ਵੀ ਸਾਨੂੰ ਪਿੰਨ ਆ ਗਿਆ।
ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੀ ਮਿਹਰਬਾਨੀ ਨਾਲ ਇਹ ਸਾਨੂੰ ਸਾਡੇ ਤੱਕ ਪਹੁੰਚਿਆ ਇਹ।
ਸਹੀ ਗੱਲ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ।
Google AdSense ਦਾ ਸਾਡਾ ਪਿੰਨ ਆ ਗਿਆ ਜੀ ਫਾਈਨਲੀ, ਤੇ ਸਾਨੂੰ ਲੱਗਦਾ ਟਾਈਮ ਗਿਆ, ਪਰ ਐਂ ਵੀ ਅਸੀਂ ਵਿੱਚ ਵਿੱਚ ਥੋੜ੍ਹੇ ਕਈ ਵਾਰ ਨਿਰਾਸ਼ ਵੀ ਹੋ ਜਾਂਦੇ ਸੀ, ਤੇ ਕੁਝ ਸਾਡੀ YouTube family ਇਹੋ ਜਿਹੀ ਵੀ ਸਾਨੂੰ ਹੌਸਲਾ ਵੀ ਦਿੰਦੇ ਰਹੇ, ਵਿੱਚ ਵਿੱਚ ਕਮੈਂਟ ਸਾਨੂੰ ਇੰਨੇ ਵਧੀਆ ਆਉਂਦੇ ਰਹੇ ਵੀ ਲੱਗੇ ਰਹੋ ਹਟੇ ਨਾ।
ਜਿੰਨੇ ਸਾਨੂੰ YouTube ਤੇ ਕਮੈਂਟ ਆਉਂਦੇ ਨੇ, ਬਹੁਤ ਸੋਹਣੇ ਸੋਹਣੇ ਆਉਂਦੇ ਨੇ, ਸਾਨੂੰ ਹੌਸਲਾ ਦਿੰਦੇ ਨੇ ਸਾਰੇ ਕਮੈਂਟ ਜਿਹੜੇ ਦੰਦ ਕਰਦੇ ਨੇ, ਤੇ ਉਹਨਾਂ ਦੇ ਕਮੈਂਟ ਸਦਕਾ ਹੀ ਅਸੀਂ ਇੱਥੇ ਤੱਕ ਪਹੁੰਚੇ ਆ। ਇਹ ਕਦੋਂ ਆਇਆ ਸੀ ਪੈਨ?
ਇਹ ਆ ਦੁਪਹਿਰੇ ਹੀ ਆ ਗਿਆ ਸੀ, ਇਹ ਤਾਂ ਜਦ ਮੈਂ ਗਿਆ ਉਦੋਂ, ਜਦ ਰੋਟੀ ਖਾ ਕੇ ਗਿਆ ਉਦੋਂ ਆ ਗਿਆ ਸੀਗਾ।
ਅਸੀਂ ਬਹੁਤ ਟਾਈਮ ਦੀ ਵੇਟ ਕਰਦੇ ਸੀ, ਪਰ ਅੱਜ ਆ ਹੀ ਗਿਆ।
ਹਾਂ, ਸਹੀ ਗੱਲ ਆ। ਤੇ ਉਹ ਆਪਣੇ ਸੋਨੂ ਭੈਣ ਉਹਨਾਂ ਨੇ ਵੀ ਕਿਹਾ ਸੀ, ਕਹਿੰਦਾ ਤੁਹਾਡਾ ਪਿੰਨ ਨਹੀਂ ਆਇਆ ਹਾਲੇ ਤੱਕ, ਉਹ ਵੀ ਪੁੱਛਦੇ ਹੁੰਦੇ ਸੀ ਹਨਾ।
ਹਾਂ, ਉਹ ਵੀ ਪੁੱਛਦੇ ਸੀਗੇ।
bassi family ਵਾਲੇ ਨੇ ਜਿਹੜੇ ਭੈਣ, ਉਹ ਵੀ ਪੁੱਛਦੇ ਹੁੰਦੇ ਸੀ, ਕਹਿੰਦਾ ਪਿੰਨ ਆਇਆ ਤੁਹਾਡਾ? ਮੈਂ ਕਿਹਾ ਨਹੀਂ, ਹਲੇ ਆਇਆ ਨਹੀਂ ਹੈਗਾ। ਤੇ ਫਾਈਨਲੀ ਸਾਡਾ ਪਿੰਨ ਆ ਗਿਆ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਬੱਚੇ ਕਹਿੰਦੇ ਪਾਪਾ ਪਾਰਟੀ ਕਰੋ। ਗੁਰਮੇਹਰ ਨੂੰ ਪਤਾ ਲੱਗਾ ਸੀ, ਕਹਿੰਦਾ ਪਾਰਟੀ ਕਰੋ ਪਾਪਾ ਮੈਨੂੰ, ਤਾਂ ਮੈਂ ਵੀਡੀਓ ਬਣਾਉਂਗਾ। ਬਹੁਤ ਖਰਾਬ ਆ ਇਹ ਬੰਦਾ, ਇਹ ਪਹਾੜੇ ਤੇ ਨੇ ਬੰਦੇ, ਇਹ ਲਾਲਚ ਤੋਂ ਬਿਨਾਂ ਕੰਮ ਨਹੀਂ ਕਰਦੇ।
ਨਹੀਂ ਨਹੀਂ।
ਚੱਲ ਪੜ੍ਹਾਈ ਕਰ ਪਹਿਲਾਂ ਜੀ।
ਜੀ।
ਪਿੰਨ ਵੈਰੀਫਾਈ ਕਰਨ ਲੱਗਿਆਂਗੇ ਤੇ ਪਹਿਲਾਂ ਸਾਈਡਾਂ ਕੱਟ ਲੈਂਦੇ ਆ ਇਹਦੀਆਂ। ਲਿਖਿਆ ਹੋਇਆ ਵੀ ਸਾਈਡਾਂ ਤੋਂ ਕੱਟੋ ਇਹਨੂੰ। ਆ ਦੇਖੋ, ਇਸ ਤਰ੍ਹਾਂ ਦੇ ਕੱਟ ਬਣਿਆ ਹੁੰਦਾ ਸੀਗਾ ਸਾਈਡਾਂ ਇਹਦੀਆਂ, ਤੇ ਹੁਣ ਇਹ ਖੁੱਲ ਗਿਆ। ਇਹਦੇ ਵਿੱਚ ਛੇ ਡਿਜਿਟ ਪਿੰਨ ਲਿਖਿਆ ਹੋਇਆ, ਠੀਕ ਹੈ, your pin. ਤੇ ਹੁਣ ਇਹਦੇ ਵਿੱਚ ਭਰ ਦਿਆਂਗੇ ਆਪਾਂ ਇਹ। ਹਾਂਜੀ, ਜਿਵੇਂ ਕਿ ਪਹਿਲਾਂ ਤੁਹਾਨੂੰ ਅਸੀਂ ਕਿਹਾ ਸੀਗਾ, ਮੈਂ ਇਹਨੂੰ ਸਰਪ੍ਰਾਈਜ਼ ਦਿੱਤਾ ਸੀ ਵੀ ਸਾਡਾ Google ਦਾ ਜਿਹੜਾ AdSense Pin ਆ ਗਿਆ ਤੇ ਅਪਡੇਟ ਵੀ ਕਰਤਾ ਸਿਸਟਮ 'ਚ, ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਇਹ ਪਰਮਾਤਮਾ ਦਾ ਬਹੁਤ ਧੰਨਵਾਦ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਸਪੋਰਟ ਕੀਤੀ ਆ, ਸਾਨੂੰ ਇੱਥੋਂ ਤੱਕ ਲੈ ਕੇ ਆਏ ਹੋ।
ਜਿੰਨੀ ਸਾਨੂੰ ਸਹੀ ਗੱਲ ਆ।
ਸਾਨੂੰ ਅੱਗੇ ਵੀ ਤੁਸੀਂ ਹੀ ਲੈ ਕੇ ਜਾਣਾ ਵਾ। ਤੁਹਾਡੀ ਸਪੋਰਟ ਤੋਂ, ਤੁਹਾਡੇ ਸਾਥ ਤੋਂ ਬਿਨਾਂ ਅਸੀਂ ਅੱਗੇ ਨਹੀਂ ਜਾ ਸਕਦੇ।
ਹਾਂਜੀ ਹਾਂਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਹੁਤ ਪਿੰਨ ਇਹ ਐਡਰੈਸ ਵੈਰੀਫਿਕੇਸ਼ਨ ਹੁੰਦਾ, ਸਾਡਾ ਐਡਰੈਸ ਵੈਰੀਫਿਕੇਸ਼ਨ ਕੰਪਲੀਟ ਹੋ ਗਿਆ। ਇਹਦਾ ਮਤਲਬ ਦਾ ਮੇਨ ਪਰਪਸ ਵੀ ਇਹੀ ਹੁੰਦਾ ਵੀ ਜਿਹੜਾ ਬੰਦੇ ਨੇ ਐਡਰੈਸ ਭਰਿਆ ਵੀ ਉਹ ਸਹੀ ਆ, ਕਿਉਂਕਿ ਉਹ ਐਡਰੈਸ 'ਤੇ ਪਿੰਨ ਭੇਜਦੇ ਨੇ। ਪਿੰਨ ਜੇ ਉਹਨਾਂ ਨੂੰ ਮੈਚ ਕਰ ਜਾਂਦਾ ਤਾਂ it means ਉਹਨਾਂ ਨੂੰ ਪਤਾ ਲੱਗ ਜਾਂਦਾ ਹੋਊਗਾ YouTube ਵਾਲਿਆਂ ਨੂੰ ਕਿ ਗੂਗਲ ਗੂਗਲ ਨੂੰ ਕਿ ਇਹਨਾਂ ਦਾ ਐਡਰੈਸ ਸਹੀ ਹੈ ਜਿੱਥੇ ਪਿੰਨ ਪਹੁੰਚਿਆ, ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਹੁਣ।
ਤੁਸੀਂ ਸਾਡੇ ਚੈਨਲ ਨੂੰ ਐਂ ਸਪੋਰਟ ਕਰਦੇ ਰਹੋ ਤੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਤੇ ਲਾਈਕ ਕਰਿਆ ਕਰੋ, ਸਾਡੀ ਜਿਹੜੀ ਸਾਰੀ ਵੀਡੀਓ ਦੇਖਿਆ ਕਰੋ।
ਐਂ ਸਪੋਰਟ ਕਰਦੇ ਰਹੋ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂ,
ਜਿਹਨਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ।
ਚੈਨਲ ਸਬਸਕ੍ਰਾਈਬ ਕਰ ਲਓ। ਤੇ ਬਾਕੀ ਜਿਹੜੇ ਆਪਾਂ ਨੂੰ ਇੰਨੇ ਕਮੈਂਟ ਕਰਕੇ ਸਪੋਰਟ ਕੀਤੇ, ਦੇਖ ਲਾ ਹਨਾ, ਬਹੁਤ ਇਸ ਤਰ੍ਹਾਂ ਦੇ ਸਾਡੇ ਫੈਮਿਲੀ ਦੇ ਵਿੱਚ, YouTube family 'ਚ ਮੈਂਬਰ ਹੈਗਾ ਜਿਨ੍ਹਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ ਹੈ ਕਮੈਂਟ ਕਰਕੇ ਵਧੀਆ ਵਧੀਆ।
ਜਿਹੜੇ ਸਾਡੇ ਨਾਲ ਲਗਾਤਾਰ ਜੁੜੇ ਹੋਏ ਆ, ਜਿਵੇਂ ਗਗਨ ਭੈਣ ਹੈ ਇੱਕ, ਤੇ ਇੱਕ ਸੌਰਵ ਸ਼ਰਮਾ, ਇੱਕ ਹਰਦੀਪ, ਇੱਥੇ ਇਹਨਾਂ ਨਾਲ ਜੌਬ ਕਰਦੇ ਆ ਤੇ ਇਹ ਸਾਡੇ ਨਾਲ ਸ਼ੁਰੂ ਤੋਂ ਹੀ ਜੁੜੇ ਹੋਏ ਨੇ।
ਹਾਂਜੀ ਹਾਂਜੀ, ਹਰਦੀਪ ਹੋ ਗਿਆ, ਹਾਂ ਹਾਂਜੀ,
ਇੱਕ ਹੁਣ ਸਾਡੇ ਨਾਲ ਨਵੇਂ ਨਵੇਂ ਜੁੜੇ ਨੇ ਰੁਪਿੰਦਰ ਉੱਪਲ ਦੀਦੀ ਆ, ਉਹ ਵੀ ਸਾਨੂੰ ਉਹ ਵੀ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ, ਸਾਨੂੰ ਰੋਜ਼ ਹੀ ਕਮੈਂਟ ਕਰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ thank you.
ਉੱਪਰ, ਹਾਂ, ਉਹ ਵੀ ਵਧੀਆ ਕਰਦੇ ਆ। ਬਹੁਤ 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 ਧੰਨਵਾਦ। ਤੇ ਬਾਕੀ ਜਿੰਨਾ ਦੇ ਨਾਂ ਰਹਿ ਗਏ, ਖੈਰ ਹੈ ਨਾ, ਨਾਂ ਤਾਂ ਬਹੁਤ ਨੇ ਜਿਨ੍ਹਾਂ ਦੇ ਆਉਂਦੇ ਨੇ,
ਗਗਨ ਦੀਦੀ, ਰੁਪਿੰਦਰ ਉੱਪਲ ਦੀਦੀ ਤੇ ਸੌਰਵ ਸ਼ਰਮਾ, ਹਰਦੀਪ, ਇਹ ਸਾਨੂੰ ਪੱਕਾ ਹੀ ਕਮੈਂਟ ਕਰਦੇ ਆ।
ਪੱਕਾ ਹੀ ਕਮੈਂਟ ਆਉਂਦੇ ਨੇ ਇਹਦਾ ਡੇਲੀ।
ਇਹਨਾਂ ਦੇ ਕਮੈਂਟ ਸਾਨੂੰ ਹਰੇਕ ਵੀਡੀਓ ਤੇ ਪੱਕਾ ਹੀ ਆਉਂਦੇ ਹੁੰਦੇ ਆ। ਸਾਨੂੰ ਉਹਨਾਂ ਦੇ ਕਮੈਂਟ ਦੀ ਵੇਟ ਵੀ ਰਹਿੰਦੀ ਹੈ ਵੀ ਆਊਗਾ ਹੀ ਆਊਗਾ, ਸਾਡਾ ਮਨ ਬੜਾ ਖੁਸ਼ ਹੁੰਦਾ। ਇਹਨਾਂ ਦਾ ਦਿਲੋਂ ਧੰਨਵਾਦ, ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਹਾਂਜੀ, ਇੱਕ ਛੇ ਕੁ ਮਹੀਨੇ ਪਹਿਲਾਂ ਇੱਕ ਉਹ ਰੋਪੜ ਸਾਈਡ ਤੋਂ ਆਉਂਦਾ ਭਾਈ ਸਾਹਿਬ ਦਾ ਕਮੈਂਟ ਆ ਨਾ, ਉਹ ਨਹੀਂ ਆਇਆ, ਕਾਫੀ ਦੇਰ ਹੋ ਗਈ।
ਉਹਨਾਂ ਦਾ ਹਟ ਗਿਆ ਹੁਣ, ਪਹਿਲਾਂ ਉਹਨਾਂ ਦਾ ਡੇਲੀ ਆਉਂਦਾ ਹੁੰਦਾ ਸੀਗਾ।
ਪਰ ਐਂ ਉਹਨਾਂ ਨੇ ਸ਼ੁਰੂ ਕੀਤਾ ਸੀ ਮੇਨ, ਕਹਿੰਦੇ ਸੀ ਵੀ ਲੱਗੇ ਰਹੋ, ਹਟਿਓ ਨਾ ਤੁਸੀਂ ਹਨਾ, ਤੇ ਤੁਹਾਡੇ ਵੀਡੀਓ ਵਧੀਆ ਹੁੰਦੀ ਆ।
ਹਾਂ, ਰੋਪੜ ਸਾਈਡ ਤੋਂ ਸੀਗਾ ਤੇ ਹੁਣ ਉਹਨਾਂ ਦਾ ਕਮੈਂਟ ਪਤਾ ਨਹੀਂ ਹਟ ਗਿਆ, ਪਤਾ ਨਹੀਂ ਸ਼ੋਅ ਨਹੀਂ ਹੁੰਦਾ ਨਾ।
ਕਈ ਵਾਰ ਬੰਦਾ ਬਿਜ਼ੀ ਹੋ ਜਾਂਦਾ ਜਾਂ ਕੁਛ ਹਨਾ, ਇਸ ਤਰ੍ਹਾਂ ਹੋ ਜਾਂਦਾ। ਤੇ ਵਧੀਆ ਉਹਨਾਂ ਨੇ ਵੀ ਸਪੋਰਟ ਕੀਤੀ ਆਪਾਂ ਨੂੰ ਹਨਾ। ਤੇ ਬਾਕੀ ਆਰਮੀ ਪਰਸਨ ਦੇ ਬਹੁਤ ਕਮੈਂਟ ਆ ਰਹੇ ਨੇ ਆਪਾਂ ਨੂੰ ਵਧੀਆ ਵਧੀਆ ਹਨਾ, ਇਹਨਾਂ ਦੀ ਡਿਊਟੀ।
ਸਾਨੂੰ ਹੋਰ ਵੀ ਬਹੁਤ ਕਮੈਂਟ ਆਉਂਦੇ ਆ ਸੋਹਣੇ ਸੋਹਣੇ, ਪਰ ਸਾਨੂੰ ਹਜੇ ਉਹਨਾਂ ਦੇ ਨਾਮ ਜਿਹੜੇ ਆ ਉਹ ਸਾਡੇ ਮੂੰਹ ਨਹੀਂ ਚੜੇ ਹੈਗੇ ਇੰਨੇ, ਸਾਨੂੰ ਯਾਦ ਨਹੀਂ ਹੋ ਰਹੇ।
ਹਾਂ, ਯਾਦ ਨਹੀਂ ਹੋ ਰਹੇ ਆਪਣੇ, ਪਰ ਅਸੀਂ ਰਿਪਲਾਈ ਹਰੇਕ ਦਾ ਕਰਦੇ ਆ, ਕੋਈ ਵੀ ਇਸ ਤਰ੍ਹਾਂ ਨਹੀਂ ਕਹਿ ਸਕਦੇ ਹੈਗੇ।
ਸਾਨੂੰ ਹੌਲੀ ਹੌਲੀ ਉਹ ਵੀ ਨਾਮ ਯਾਦ ਹੋ ਜਾਣਗੇ ਕਿ ਸਾਨੂੰ ਡੇਲੀ ਜਿਹੜੇ ਕਮੈਂਟ ਆਉਂਦੇ ਸਾਨੂੰ ਨਾਮ ਯਾਦ ਹੋ ਜਾਂਦੇ ਆ ਤੇ ਫਿਰ ਅਸੀਂ ਵੇਟ ਵੀ ਕਰਦੇ ਉਹਨਾਂ ਦੇ ਕਮੈਂਟ ਦੀ। ਕਮੈਂਟ ਬਹੁਤ ਸੋਹਣੇ ਸੋਹਣੇ ਹੁੰਦੇ ਆ ਸਾਰਿਆਂ ਦੇ।
ਸਾਰਿਆਂ ਦੇ ਵਧੀਆ ਕਮੈਂਟ ਆਉਂਦੇ।
ਸਾਡੀ ਸਾਰੀ ਵੀਡੀਓ ਦੇਖਿਆ ਕਰੋ।
ਹਾਂ, ਤੇ ਸਹੀ ਗੱਲ,
ਜਦ ਤੁਸੀਂ ਇੱਥੇ ਤੱਕ ਲੈ ਕੇ ਆਏ ਹੋ ਤਾਂ ਤੁਸੀਂ ਅੱਗੇ ਵੀ ਲੈ ਕੇ ਤੁਸੀਂ ਵੀ ਜਾਣਾ, ਤੁਸੀਂ ਹੀ ਲੈ ਕੇ ਜਾਓਗੇ ਸਾਨੂੰ ਅੱਗੇ ਤੱਕ ਵੀ, ਕਿਉਂਕਿ ਅਸੀਂ ਹੌਲੀ ਹੌਲੀ ਪੌੜੀ ਤੇ ਪੌੜੀ ਚੜ੍ਹਦੇ ਜਾਂਦੇ ਆ। ਸਾਡੀ ਇਹ ਪਹਿਲੀ ਪੌੜੀ ਆ, ਤੁਸੀਂ ਸਾਨੂੰ ਜਿਹੜਾ ਚੜਾਇਆ ਵੇ ਪੌੜੀ, ਤੁਸੀਂ ਜਿਹੜੇ ਸਾਨੂੰ ਅੱਗੇ ਚੜਾਉਣਾ ਵਾ।
ਸਹੀ ਗੱਲ ਆ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਇੱਥੇ ਤੱਕ ਲੈ ਕੇ ਆਉਣ ਲਈ ਸਾਨੂੰ, ਤੇ ਅੱਗੇ ਵੀ ਸਪੋਰਟ ਕਰਿਓ।
Thank you ਜੀ ਤੁਹਾਡਾ ਸਾਰਿਆਂ ਦਾ।